ਮੈਨੂੰ ਲੱਗਦਾ ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਕੋਲੋਂ ਕੋਈ ਗਲਤੀ ਹੋ ਗਈ ਹੋਣੀ ਹੈ, ਜਿਹੜਾ ਉਹਨਾਂ ਨੇ ਪੰਜਾਬ ਦਾ ਨਾਮ ਪੂਰੇ ਇੰਟਰਨੈਸ਼ਨਲ ਲੈਵਲ ਤੇ ਰੋਸ਼ਨ ਕਰਤਾ। ਪਰ ਸਮੇਂ ਦੀਆਂ ਸਰਕਾਰਾਂ ਨੇ ਕਿਸੇ ਨੇ ਉਹਨਾਂ ਦੀ ਬਾਂਹ ਹੀ ਨਹੀਂ ਫੜੀ ਹੈਗੀ। ਉਹ ਤਾਂ ਇੱਕ ਬਦਤਰ ਜ਼ਿੰਦਗੀ ਜਿਉਂ ਕੇ ਗਏ ਨੇਗੇ। ਪਰ ਉਹ ਜਿਹੜੇ ਗੋਲਡ ਮੈਡਲ ਨੇ ਨਾ, ਉਹਨਾਂ ਦੀ ਕੀਮਤ ਹੁਣ ਹਜ਼ਾਰ ਰੁਪਈਆ ਵੀ ਹੈ ਨਹੀਂ। ਛੇ ਸਿੱਖ ਰੈਜੀਮੈਂਟ ਦੇ ਵਿੱਚ ਉੱਥੇ ਪਏ ਨੇ ਇਹਨਾਂ ਦੇ ਮੈਡਲ, ਪਰ ਉਹ ਅਸਲੀ ਨਹੀਂ ਹੈਗੇ। ਜਿਵੇਂ ਆਪਾਂ ਕਹਿੰਦੇ ਵੀ ਕਾਪੀ ਕਰਕੇ ਕੋਈ ਚੀਜ਼ ਬਣਾ ਕੇ ਰੱਖ ਦੇਣੀ, ਉਹ ਉੱਦਾਂ ਨੇਗੇ। ਕਿੰਨਾ ਧੱਕਾ ਹੋਇਆ ਹੈਗਾ ਉਹ ਮੈਡਲਾਂ ਨਾਲ ਵੀ ਦੇਖੋ, ਧੱਕਾ ਕਰ ਗਏ, ਉਹ ਪਤਾ ਨਹੀਂ ਕਿੱਧਰ ਗਏ। ਇੰਨੇ ਬੰਦੇ ਨੇ ਜਾਨ ਦੀ ਬਾਜੀ ਲਾ ਕੇ ਜਿੱਤੇ ਹੈਗੇ, ਤੇ ਉਹ ਵੀ ਸਾਨੂੰ ਕੋਈ ਉਹਨਾਂ ਦਾ ਉੱਗ ਸੁੱਗ ਨਹੀਂ ਨਿਕਲੀ ਵੀ ਜਿਹੜੇ ਅਸਲੀ ਸੀਗੇ ਕਿੱਧਰ ਗਏ। ਮੈਨੂੰ ਲੱਗਦਾ ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਕੋਲੋਂ ਕੋਈ ਗਲਤੀ ਹੋ ਗਈ ਹੋਣੀ ਹੈ, ਜਿਹੜਾ ਉਹਨਾਂ ਨੇ ਪੰਜਾਬ ਦਾ ਨਾਮ ਪੂਰੇ ਇੰਟਰਨੈਸ਼ਨਲ ਲੈਵਲ ਤੇ ਰੋਸ਼ਨ ਕਰਤਾ, ਤੇ ਮੈਂ ਉਹਨਾਂ ਵੱਲੋਂ ਪਸ਼ਚਾਤਾਪ ਕਰਦਾਗਾ। ਉਹਨਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅੱਜ ਕੋਈ ਸਾਡੀ ਸਾਰ ਨਹੀਂ ਲੈ ਰਿਹਾ, ਤੇ ਮੈਂ ਡੰਡੌਤ ਲਗਾ ਕੇ ਇੱਥੇ ਪਸ਼ਚਾਤਾਪ ਕਰਦਾ ਕਿ ਉਹਨਾਂ ਨੇ ਪੂਰੇ ਭਾਰਤ ਦਾ, ਪੂਰੇ ਪੰਜਾਬ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰਤਾ। ਦੋ ਵਾਰੀ ਗੋਲਡ ਮੈਡਲ ਲੈ ਕੇ ਉਹਨਾਂ ਨੇ ਲਗਾਤਾਰ ਏਸ਼ੀਆ ਦੇ ਵਿੱਚ, ਦੋ ਵਾਰੀ ਏਸ਼ੀਆ ਦੇ ਵਿੱਚ ਉਹਨਾਂ ਨੇ ਨਾਮ ਚਮਕਾਇਆ ਆਪਣੀ ਕੌਮ ਦਾ, ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ। ਪਰ ਇੱਥੇ ਸਾਰੀਆਂ ਜੋ ਪਹਿਲਾਂ ਪਾਰਟੀਆਂ ਰਾਜ ਕਰ ਗਈਆਂ, ਸਾਰੀਆਂ ਨੇ ਲਾਰੇ ਤੇ ਫੋਕੇ ਦਾਅਵੇ ਕੀਤੇ ਹੈਗੇ। ਇਹ ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਨੂੰ ਜੋ ਦੋ ਹਜ਼ਾਰ ਅੱਠ ਦੇ ਵਿੱਚ ਸ਼੍ਰੀਮਤੀ ਪ੍ਰਤਿਭਾ ਪਾਟਿਲ ਨੇ ਧਿਆਨ ਚੰਦ ਅਵਾਰਡ ਦਿੱਤਾ ਸੀਗਾ, ਉਸ ਦੇ ਨਾਲ ਸਨਮਾਨਿਤ ਕੀਤਾ ਸੀ। ਇਹ ਉਹ ਪ੍ਰਸ਼ੰਸਾ ਪੱਤਰ ਹੈ ਜੀ। ਹਾਂਜੀ, ਇਹ ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਨੇ ਜੋ ਉੱਨੀ ਸੌ ਅਠੱਤਰ ਦੇ ਵਿੱਚ ਏਸ਼ੀਆਈ ਗੇਮਾਂ ਹੋਈਆਂ ਸੀਗੀਆਂ ਬੈਂਕਾਕ ਦੇ ਵਿੱਚ, ਉਹਨਾਂ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀਗਾ ਵੀਹ ਕਿਲੋਮੀਟਰ ਵਾਕ ਰੇਸ ਦੇ ਵਿੱਚ, ਤੇ ਉਹਨਾਂ ਦਾ ਟਾਈਮ ਜੋ ਸੀਗਾ, ਉਹਨਾਂ ਨੇ ਰਿਕਾਰਡ ਬਣਾਇਆ ਸੀਗਾ ਇੱਕ ਘੰਟਾ ਇਕੱਤੀ ਮਿੰਟ ਚੁਰੰਜਾ ਸਕਿੰਟ ਦਾ। ਇਹ ਜੀ ਦੂਜੀ ਵਾਰ ਦਾ ਸਰਟੀਫਿਕੇਟ ਹੈ ਜੋ ਮੇਰੇ ਪਿਤਾ ਹਾਕਮ ਸਿੰਘ ਭੱਠਲ ਨੇ ਦੂਸਰੀ ਵਾਰ ਉੱਨੀ ਸੌ ਉਨਾਸੀ ਦੇ ਵਿੱਚ ਜੋ Asian championship track and field ਹੋਈ ਸੀਗੀ ਟੋਕੀਓ ਦੇ ਵਿੱਚ, ਉੱਥੇ ਇਹਨਾਂ ਨੇ ਦੁਬਾਰਾ ਫਿਰ ਗੋਲਡ ਜਿੱਤਿਆ ਸੀਗਾ, ਤੇ ਉਸ ਟਾਈਮ ਇੰਡੀਆ ਨੂੰ ਦੋ ਗੋਲਡ ਮਿਲੇ ਸੀਗੇ ਉਸ ਟਾਈਮ, ਤੇ ਇਹਦੇ ਵਿੱਚ ਇੱਕ ਗੋਲਡ ਇਹਨਾਂ ਦਾ ਸੀਗਾ। ਇਹ ਦੇਖੋ ਜੀ ਵੀਰ ਜੀ, ਇਹ ਉੱਨੀ ਸੌ ਅਠੱਤਰ ਦੇ ਵਿੱਚ ਜੋ ਬੈਂਕਾਕ ਦੇ ਵਿੱਚ ਸਭ ਤੋਂ ਪਹਿਲਾ ਗੋਲਡ ਲਿਆ ਸੀ ਫਾਦਰ ਸਾਹਿਬ ਨੇ, ਇਹ ਉਸ ਟਾਈਮ ਦੀ ਜਦੋਂ ਉਹਨਾਂ ਨੂੰ ਉਲਟੀ ਆ ਗਈ ਸੀ, ਪਰ ਉਹਨਾਂ ਦੀ ਇੰਨੀ ਡੈਡੀਕੇਸ਼ਨ ਸੀ ਕਿ ਮੈਡਲ ਲੈ ਕੇ ਹੀ ਜਾਣਾ, ਫਿਰ ਵੀ ਉਹਨਾਂ ਨੇ ਮੈਡਲ ਹਾਸਲ ਕਰਕੇ ਦਿੱਤਾ। ਇਹ ਫੋਟੋ ਉਸ ਟਾਈਮ ਦੀ ਹੈ ਜੀ ਜਦੋਂ ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਨੂੰ ਦੋ ਹਜ਼ਾਰ ਅੱਠ ਦੇ ਵਿੱਚ ਸ਼੍ਰੀਮਤੀ ਪ੍ਰਤਿਭਾ ਪਾਟਿਲ ਜੀ ਨੇ ਧਿਆਨ ਚੰਦ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਸੀਗਾ।
ਇਹ ਦੇਖੋ ਜੀ, ਉੱਨੀ ਸੌ ਅਠੱਤਰ ਦੇ ਵਿੱਚ ਜਦੋਂ ਸਰਦਾਰ ਹਾਕਮ ਸਿੰਘ ਭੱਠਲ ਨੇ ਗੋਲਡ ਮੈਡਲ ਜਿੱਤਿਆ ਗਾ, ਤਾਂ ਉਸ ਸਮੇਂ ਦੇਖੋ ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ, ਇੱਕੋ ਇੱਕ ਸਰਦਾਰ ਖਿਡਾਰੀ ਸੀ ਜਿਨ੍ਹਾਂ ਨੇ ਭਾਰਤ ਨੂੰ, ਪੰਜਾਬ ਨੂੰ ਰੀਪ੍ਰਜੈਂਟ ਕੀਤਾ ਸੀ ਤੇ ਉੱਥੇ ਪੂਰੀ ਦੁਨੀਆ ਦੇ ਵਿੱਚ ਨਾਮ ਵੀ ਰੋਸ਼ਨ ਕੀਤਾ ਸੀਗਾ। ਮੇਰਾ ਨਾਮ ਮਨਪ੍ਰੀਤ ਸਿੰਘ ਭੱਠਲ ਹੈ ਜੀ, ਤੇ ਮੇਰੇ ਪਿਤਾ ਸਰਦਾਰ ਹਾਕਮ ਸਿੰਘ ਭੱਠਲ ਨੇ ਦੋ ਵਾਰ ਏਸ਼ੀਅਨ ਗੇਮਾਂ ਦੇ ਵਿੱਚ ਇੰਡੀਆ ਦੇ ਲਈ ਗੋਲਡ ਮੈਡਲ ਜਿੱਤੇ ਹੈਗੇ।
ਠੀਕ ਹੈ। ਠੀਕ ਹੈ
ਪਹਿਲਾ ਗੋਲਡ ਉਹਨਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ, ਜੋ ਕਿ ਥਾਈਲੈਂਡ ਦੇ ਬੈਂਕਾਕ ਦੇ ਵਿੱਚ ਗੇਮਾਂ ਹੋਈਆਂ ਸੀਗੀਆਂ, ਉਹਦੇ ਵਿੱਚ ਉਹਨਾਂ ਨੇ ਗੋਲਡ ਮੈਡਲ ਲੈ ਕੇ ਦਿੱਤਾ ਭਾਰਤ ਨੂੰ।
ਹੂੰ
ਤੇ ਦੂਸਰੀ ਵਾਰ ਫੇਰ ਜੀ ਉਹਨਾਂ ਨੇ ਉੱਨੀ ਸੌ ਉਨਾਸੀ ਦੇ ਵਿੱਚ, ਜੋ ਕਿ ਟੋਕੀਓ ਦੇ ਵਿੱਚ Asian championship track and field ਹੋਈ ਸੀ, ਉਸ ਦੇ ਵਿੱਚ ਫੇਰ ਉਹਨਾਂ ਨੇ ਭਾਰਤ ਦੇ ਲਈ ਇੱਕ ਗੋਲਡ ਮੈਡਲ ਜਿੱਤ ਕੇ ਝੋਲੀ ਪਾਇਆ।
ਜੀ
ਤੇ ਮੈਂ ਦੱਸਣਾ ਚਾਹੂੰਗਾ ਇਹ ਵੀਹ ਕਿਲੋਮੀਟਰ ਵਾਕ ਦੇ ਵਿੱਚ ਸੀਗਾ।
ਜੀ।
ਤੇ
ਇਹ ਤਾਂ ਤੁਹਾਡੀ ਤੁਹਾਡੇ ਪਿਤਾ ਦੀ ਇੰਨੀ ਵੱਡੀ ਪ੍ਰਾਪਤੀ ਹੈ, ਗੋਲਡ ਮੈਡਲ ਲੈ ਕੇ ਆਏ ਨੇ ਇੰਟਰਨੈਸ਼ਨਲ ਲੈਵਲ ਤੇ, ਫਿਰ ਤੁਸੀਂ ਉਹਨਾਂ ਦੀ ਗੋਲਡ ਮੈਡਲ ਜਿੱਤੇ ਦੀ ਤੁਸੀਂ ਪਸ਼ਚਾਤਾਪ ਕਿਉਂ ਕਰ ਰਹੇ ਹੋ ਡੰਡੌਤ ਲਗਾ ਕੇ?
ਜੀ। ਜੀ ਪਸ਼ਚਾਤਾਪ ਤਾਂ ਇਹੀ ਕਰ ਰਹੇ ਵੀ ਸ਼ਾਇਦ ਉਹਨਾਂ ਤੋਂ ਕੋਈ ਗਲਤੀ ਹੋ ਗਈ ਜੀ, ਵੀ ਕਿਉਂਕਿ ਜੇ ਤਾਂ ਮੰਨ ਲਓ ਉਹਨਾਂ ਨੇ ਵਧੀਆ ਕੰਮ ਕੀਤਾ ਹੁੰਦਾ ਫਿਰ ਤਾਂ ਬੱਲੇ ਬੱਲੇ ਹੋ ਜਾਣੀ ਸੀ, ਸਾਰਿਆਂ ਨੇ ਬਾਂਹ ਫੜਨੀ ਸੀ ਆ ਕੇ ਉਹਨਾਂ ਦੀ।
ਹੂੰ
ਪਰ ਸਮੇਂ ਦੀਆਂ ਸਰਕਾਰਾਂ ਨੇ ਕਿਸੇ ਨੇ ਉਹਨਾਂ ਦੀ ਬਾਂਹ ਹੀ ਨਹੀਂ ਫੜੀ ਹੈਗੀ।
ਹੂੰ
ਉਹ ਤਾਂ ਇੱਕ ਬਦਤਰ ਜ਼ਿੰਦਗੀ ਜਿਉਂ ਕੇ ਗਏ ਨੇਗੇ। ਬੜੇ ਅਫਸੋਸ ਦੀ ਗੱਲ ਹੈ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ, ਪਰ ਉਹਨਾਂ ਨੇ ਕੋਈ ਮਤਲਬ ਇਹ ਨਹੀਂ ਕਹਿ ਸਕਦੇ ਜਿਸ ਹਿਸਾਬ ਦੇ ਉਹ ਖਿਡਾਰੀ ਸੀਗੇ, ਇੰਟਰਨੈਸ਼ਨਲ ਲੈਵਲ ਤੇ ਭਾਰਤ ਦਾ, ਪੰਜਾਬ ਦਾ ਨਾਮ ਉੱਚਾ ਕਰਕੇ ਗਏ ਸੀਗੇ, ਵੀ ਕਿਸੇ ਸਰਕਾਰ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ ਹੈਗਾ।
ਹੂੰ
ਤੇ ਮੈਨੂੰ ਤਾਂ ਬੜਾ ਅਫਸੋਸ ਹੈ ਵੀ ਆਹ ਸਰਟੀਫਿਕੇਟ ਜੋ ਮੈਂ ਹੱਥ ਚੱਕੀ ਫਿਰਦਾ, ਇਹਨਾਂ ਦੀ ਕੀਮਤ ਜ਼ੀਰੋ ਕਰਤੀ ਸਰਕਾਰਾਂ ਨੇ।
ਹੂੰ ਅੱਜ ਅੱਜ ਦੀ ਤੁਹਾਡੀ ਆਰਥਿਕ ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੱਥੇ ਕਿੱਥੇ ਖੜੀ ਹੈ?
ਜਦ ਕਿ ਆਰਥਿਕ ਸਥਿਤੀ ਦੇਖੋ, ਮੈਂ ਕਹਿੰਦਾ ਵੀ ਬਹੁਤ ਮਾੜੀ ਹੈਗੀ। ਤੇ ਮੈਂ ਵੀ ਪੜ੍ਹ ਲਿਖ ਕੇ, ਜਿੰਨਾ ਕੁ ਫਾਦਰ ਸਾਹਿਬ ਨੇ ਮੈਨੂੰ ਪੜ੍ਹਾਇਆ ਲਿਖਾਇਆ, ਪੋਸਟ ਗ੍ਰੈਜੂਏਸ਼ਨ ਕਰਕੇ ਮੈਂ ਇੱਕ ਛੋਟੀ ਜਿਹੀ ਨੌਕਰੀ ਤੇ ਥੋੜ੍ਹੀ ਤਨਖਾਹ ਤੇ ਆਪਣਾ ਪਰਿਵਾਰ ਪਾਲ ਰਿਹਾ ਗਾ।
ਹੂੰ
ਤੁਸੀਂ ਹਾਲਾਤ ਦੇਖੋ ਵੀ ਇੱਕ ਇੰਟਰਨੈਸ਼ਨਲ ਖਿਡਾਰੀ ਦਾ ਪਰਿਵਾਰ ਹੋਵੇ ਤੇ ਉਹ ਕਿਹੋ ਜਿਹੀ ਜ਼ਿੰਦਗੀ ਬਤੀਤ ਕਰ ਰਿਹਾ ਹੈਗਾ।
ਹੂੰ ਪਿਛਲੀਆਂ ਸਰਕਾਰਾਂ ਨੇ ਕੀ ਕੀ ਲਾਰੇ ਲਗਾਏ ਤੁਹਾਨੂੰ?
ਤੇ ਹਾਂਜੀ, ਪਿਛਲੀਆਂ ਸਰਕਾਰਾਂ ਨੇ ਬਾਈ ਜੀ ਬਹੁਤ ਲਾਰੇ ਲਾਏ। ਮਤਲਬ ਜਦੋਂ ਉਹਨਾਂ ਦੀ ਡੈਥ ਹੋਈ ਆ ਫਾਦਰ ਸਾਹਿਬ ਦੀ, ਉਦੋਂ ਵੀ ਸਾਰੇ ਲੀਡਰਾਂ ਨੇ ਇਹੀ ਆ ਕੇ ਕਿਹਾ ਵੀ ਅਸੀਂ ਤੁਹਾਡੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਤੁਹਾਡੀ ਹਰ ਸੰਭਵ ਸਹਾਇਤਾ ਕਰਾਂਗੇ ਤੇ ਨੌਕਰੀ ਦਿਵਾਵਾਂਗੇ।
ਹੂੰ ਹੂੰ
ਪਰ ਬਾਅਦ ਦੇ ਵਿੱਚ ਜੀ ਭੋਗ ਪੈਣ ਤੋਂ ਬਾਅਦ ਸਾਰੇ ਪਤਾ ਨਹੀਂ ਕਿੱਧਰ ਗਾਇਬ ਹੋ ਗਏ, ਮੁੜ ਕੇ ਕਿਸੇ ਨੇ ਹਾਲ ਚਾਲ ਨਹੀਂ ਜਾਣਿਆ ਹੈਗਾ।
ਹੂੰ
ਮੈਂ ਖੁਦ ਵੀ ਜਾਂਦਾ ਰਿਹਾ ਗਾ, ਬਹੁਤ ਦਫ਼ਤਰਾਂ ਦੇ ਚੱਕਰ ਕੱਟੇ ਨੇਗੇ ਤੇ ਅਰਜ਼ੀਆਂ ਉਰਜ਼ੀਆਂ ਮੈਂ ਦਿੰਦਾ ਰਿਹਾ, ਡੀ ਸੀ ਸਾਹਿਬ ਨੂੰ ਵੀ ਦਿੱਤੀ, ਖੇਡ ਮੰਤਰੀ ਨੂੰ ਵੀ, ਪਰ ਮੁੜ ਕੇ ਕਿਸੇ ਨੇ ਸਾਰ ਨਹੀਂ ਲਈ ਹੈਗੀ ਜੀ ਕੁੱਲ ਮਿਲਾ ਕੇ।
ਹੂੰ ਹੂੰ ਮੌਜੂਦਾ ਸਰਕਾਰ ਤੋਂ ਤੁਸੀਂ ਅਪੀਲ ਕੀਤੀ ਹੈ ਜਾਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਸੀਐਮ ਪੰਜਾਬ ਨਾਲ ਤੁਸੀਂ?
ਹਾਂਜੀ, ਕਿਉਂਕਿ ਆਪਣਾ ਸੀ ਐਮ ਸਾਹਿਬ ਆਪਾਂ ਸੁਣਦੇ ਹਾਂ ਕਿ ਖੇਡ ਪ੍ਰੇਮੀ ਨੇਗੇ, ਇਹਨਾਂ ਨਾਲ ਵੀ ਮੈਂ ਕੋਸ਼ਿਸ਼ ਕਰ ਰਿਹਾ ਵੀ ਮੇਰਾ ਰਾਬਤਾ ਕਾਇਮ ਹੋ ਸਕੇ ਤੇ ਇਹਨਾਂ ਨੂੰ ਵੀ ਅਪੀਲ ਲਾਈ ਜਾਵੇ।
ਜੀ। ਹੂੰ
ਚਲੋ ਪਹਿਲੀਆਂ ਸਰਕਾਰਾਂ ਤਾਂ ਹੁਣ ਦੇਖੋ ਗਈਆਂ ਹਨਾ, ਉਹਨਾਂ ਦਾ ਕੁਛ ਕਰ ਨਹੀਂ ਸਕਦੇ।
ਹੂੰ
ਤੇ ਚਲੋ ਅੱਜ ਦੀ ਸਰਕਾਰ ਤੋਂ ਆਪਾਂ ਇਹੀ ਮੰਗ ਕਰਦੇ ਆਂਗੇ ਵੀ ਜੇ ਉਹਨਾਂ ਕੋਲੇ ਮੇਰੀ ਖਬਰ ਪਹੁੰਚਦੀ ਵੀ ਹੈ ਵੀ ਸਾਡੀ ਸਾਰ ਲਈ ਜਾਵੇ। ਜਿਸ ਹਿਸਾਬ ਨਾਲ ਪਿਤਾ ਜੀ ਦੀਆਂ ਪ੍ਰਾਪਤੀਆਂ ਨੇ, ਭਾਰਤ ਦਾ ਨਾਮ ਪੂਰੇ ਦੁਨੀਆ ਦੇ ਵਿੱਚ ਉਹਨਾਂ ਨੇ ਦੋ ਵਾਰੀ ਰੋਸ਼ਨ ਕੀਤਾ ਹੈਗਾ ਤੇ ਨਾਲ ਨਾਲ ਧਿਆਨ ਚੰਦ ਅਵਾਰਡ ਵੀ ਦੋ ਹਜ਼ਾਰ ਅੱਠ ਦੇ ਵਿੱਚ ਰਾਸ਼ਟਰਪਤੀ ਕੋਲੋਂ ਪ੍ਰਾਪਤ ਕੀਤਾ ਉਹਨਾਂ ਨੇ।
ਹੂੰ ਹੂੰ ਹੂੰ।
ਤੇ ਮੇਰੀ ਮੰਗ ਤਾਂ ਇਹੀ ਹੈ, ਸਾਰੇ ਪਰਿਵਾਰ ਦੀ ਸਾਡੇ ਦੀ ਮੰਗ ਇਹ ਹੈ ਵੀ ਸਾਨੂੰ ਕੋਈ ਸਾਡੀ ਸਾਰ ਲਈ ਜਾਵੇ ਤੇ ਕੋਈ ਛੋਟੀ ਮੋਟੀ।
ਤੁਹਾਨੂੰ ਲੱਗਦਾ ਕਿਉਂਕਿ ਸੀਐਮ ਪੰਜਾਬ ਵੈਸੇ ਵੀ ਦੇਖਿਆ ਜਾਵੇ ਤਾਂ ਖੇਡਾਂ ਨੂੰ ਕਾਫੀ ਪ੍ਰਫੁੱਲਿਤ ਕਰਦੇ ਹੋਏ ਨਜ਼ਰ ਆਉਂਦੇ ਨੇ, ਸੋ ਲੱਗਦਾ ਤੁਹਾਡੀ ਜਿਹੜੀ ਗੁਹਾਰ ਹੈ ਉਸ ਦੇ ਉੱਪਰ ਗੌਰ ਹੋ- ਹੋਵੇਗਾ?
ਹਾਂਜੀ, ਦੇਖੋ, ਮੈਨੂੰ ਉਮੀਦ ਤਾਂ ਪੂਰੀ ਹੈ ਕਿ ਜਿਸ ਹਿਸਾਬ ਨਾਲ ਆਪਾਂ ਸੁਣਦੇ ਹਾਂ ਕਿ ਮਾਨ ਸਾਹਿਬ ਨਾ ਖੇਡ ਪ੍ਰੇਮੀ ਨੇ, ਉਹ ਕਹਿੰਦੇ ਵੀ ਹੁੰਦੇ ਮੈਨੂੰ ਖਿਡਾਰੀਆਂ ਦੇ ਨਾਮ ਵੀ ਯਾਦ ਨੇ, ਤੇ ਮੈਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਸੀਂ ਹਾਕਮ ਸਿੰਘ ਭੱਠਲ ਦਾ ਨਾਮ ਵੀ ਜ਼ਰੂਰ ਯਾਦ ਰੱਖਿਓ, ਤੇ ਕਿਤੇ ਜਿਵੇਂ ਪਹਿਲਿਆਂ ਨੇ ਵਿਸਾਰਤਾ, ਤੁਸੀਂ ਨਾ ਇਹਨੂੰ ਵਿਸਾਰ ਦਿਓ ਤੇ ਸਾਡੀ ਬਾਂਹ ਜ਼ਰੂਰ ਫੜੋ ਜੀ।
ਜੀ ਜੀ। ਬਿਲਕੁਲ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਭਾਜੀ, ਜਿਸ ਦੇ ਵਿੱਚ ਅਹ, ਤੁਹਾਡੇ ਜਿਹੜੇ ਫਾਦਰ ਸਾਹਿਬ ਜਿੱਤੇ ਹੋਏ ਮੈਡਲ ਨੇ, ਉਹਨਾਂ ਨੂੰ ਇਹ ਕਿਹਾ ਗਿਆ ਵੀ ਇਹਦੀ ਕੀਮਤ ਤਾਂ ਹਜ਼ਾਰ ਰੁਪਏ ਹੈ, ਤਾਂ ਨਕਲੀ ਨੇ।
ਜੀ
ਉਹ ਕੀ ਗੱਲਬਾਤ ਹੈ, ਦੱਸੋਗੇ?
ਹਾਂਜੀ, ਉਹ ਗੱਲਬਾਤ ਮੈਂ ਤੁਹਾਨੂੰ ਦੱਸਦਾ। ਉਹ ਅਸਲ ਦੇ ਵਿੱਚ ਗੱਲ ਇਹ ਹੋਈ ਸੀਗੀ, ਜਦੋਂ ਫਾਦਰ ਸਾਹਿਬ ਐਡਮਿਟ ਸੀਗੇ ਆਪਣੇ ਆਖਰੀ ਸਮੇਂ ਹਸਪੀਟਲ ਦੇ ਵਿੱਚ, ਉਦੋਂ ਕੁਝ ਫੌਜ ਦੇ ਅਧਿਕਾਰੀ ਉੱਥੇ ਉਹਨਾਂ ਦਾ ਹਾਲ ਚਾਲ ਜਾਣਨ ਆਏ ਸੀਗੇ, ਤੇ ਮੇਰੇ ਮਾਤਾ ਜੀ ਨੇ ਉਹਨਾਂ ਅੱਗੇ ਮੰਗ ਰੱਖੀ ਸੀ ਵੀ ਜਿਹੜੇ ਸਰਦਾਰ ਸਾਹਿਬ ਦੇ ਗੋਲਡ ਮੈਡਲ ਨੇਗੇ ਵੀ ਤੁਸੀਂ ਪਰਿਵਾਰ ਨੂੰ ਸੌਂਪ ਦਿਓ, ਅੱਗੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਦਿਖਾਉਣੇ ਆ ਵੀ ਉਹਨਾਂ ਨੇ ਇੱਦਾਂ ਦੀਆਂ ਪ੍ਰਾਪਤੀਆਂ ਕੀਤੀਆਂ ਸੀ।
ਜੀ। ਹੂੰ ਹੂੰ ਜੀ।
ਤਾਂ ਉਹਨਾਂ ਦੇ ਵਿੱਚ ਇੱਕ ਆਫੀਸਰ ਦਾ ਇਹ ਕਹਿਣਾ ਸੀਗਾ, ਕਹਿੰਦੇ ਵੀ ਬੀਬਾ ਪਹੁੰਚਾਉਣ ਨੂੰ ਤਾਂ ਅਸੀਂ ਸ਼ਾਮ ਤੱਕ ਪਹੁੰਚਾ ਦਈਏ, ਪਰ ਉਹ ਜਿਹੜੇ ਗੋਲਡ ਮੈਡਲ ਨੇ ਨਾ, ਉਹਨਾਂ ਦੀ ਕੀਮਤ ਹੁਣ ਹਜ਼ਾਰ ਰੁਪਈਆ ਵੀ ਹੈ ਨਹੀਂ।
ਹੂੰ
ਕਿਉਂਕਿ ਅਸੀਂ ਸੁਣਨ ਦੇ ਵਿੱਚ ਆਇਆ, ਇਹ ਫਾਦਰ ਸਾਹਿਬ ਵੀ ਇਹ ਗੱਲ ਦੱਸਦੇ ਹੁੰਦੇ ਸੀ ਤੇ ਕੁਝ ਹੋਰ ਬੰਦਿਆਂ ਤੋਂ ਵੀ ਸੁਣੀ ਹੈ ਗੱਲ, ਵੀ ਜਿਹੜੇ ਉੱਥੇ ਅਸਲੀ ਮੈਡਲ ਸੀਗੇ ਉਹ ਬਦਲ ਦਿੱਤੇ ਗਏ ਨੇ, ਉਹਨਾਂ ਦੀ ਜਗ੍ਹਾ ਉਹਨਾਂ ਦੀ ਕਾਪੀ ਬਣਾ ਕੇ, ਮਤਲਬ ਡੁਪਲੀਕੇਟ ਜਿੱਦਾਂ ਕਹਿੰਦੇ ਆਪਾਂ, ਵੀ ਉੱਦਾਂ ਦੇ ਮੈਡਲ ਉੱਥੇ ਹੁਣ ਰੱਖੇ ਪਏ ਨੇ ਇਹਨਾਂ ਦੀ ਯੂਨਿਟ ਦੇ ਵਿੱਚ।
ਜੀ। ਹੂੰ ਹੂੰ ਹੂੰ
ਇਹ ਆਰਮੀ ਦੇ ਵਿੱਚ ਸੇਵਾ ਨਿਭਾਈ ਸੀ ਇਹਨਾਂ ਨੇ, ਮੈਂ ਦੱਸਣਾ ਚਾਹੂੰਗਾ, ਛੇ ਸਿੱਖ ਰੈਜੀਮੈਂਟ ਦੇ ਵਿੱਚ ਉੱਥੇ ਪਏ ਨੇ ਇਹਨਾਂ ਦੇ ਮੈਡਲ, ਪਰ ਉਹ ਅਸਲੀ ਨਹੀਂ ਹੈਗੇ।
ਜੀ। ਹੂੰ
ਜਿਵੇਂ ਆਪਾਂ ਕਹਿੰਦੇ ਵੀ ਕਾਪੀ ਕਰਕੇ ਕੋਈ ਚੀਜ਼ ਬਣਾ ਕੇ ਰੱਖ ਦੇਣੀ, ਉਹ ਉੱਦਾਂ ਨੇਗੇ।
ਹੂੰ
ਇਸੇ ਵਜ੍ਹਾ ਕਰਕੇ ਉਹਨਾਂ ਨੇ ਇਹ ਕਿਹਾ ਸੀ, ਕਹਿੰਦੇ ਵੀ ਇਹਨਾਂ ਦੀ ਕੀਮਤ ਹਜ਼ਾਰ ਰੁਪਈਆ ਵੀ ਨਹੀਂ ਹੈਗੀ।
ਪਰ ਤੁਹਾਡੇ ਪਿਤਾ ਦਾ ਨਾਮ ਤਾਂ ਗੂਗਲ 'ਚ ਵੀ ਗੂੰਜਦਾ।
ਬਿਲਕੁਲ ਜੀ, ਤੁਸੀਂ ਉਹੀ ਤਾਂ ਕਹਿ ਰਹੇ ਆ ਵੀ ਦੇਖੋ ਕਿੰਨਾ ਧੱਕਾ ਹੋਇਆ ਹੈਗਾ, ਉਹ ਮੈਡਲਾਂ ਨਾਲ ਵੀ ਦੇਖੋ ਧੱਕਾ ਕਰ ਗਏ, ਉਹ ਪਤਾ ਨਹੀਂ ਕਿੱਧਰ ਗਏ, ਇੰਨੇ ਬੰਦੇ ਨੇ ਜਾਨ ਦੀ ਬਾਜੀ ਲਾ ਕੇ ਜਿੱਤੇ ਹੈਗੇ, ਤੇ ਉਹ ਵੀ ਸਾਨੂੰ ਕੋਈ ਉਹਨਾਂ ਦਾ ਉੱਗ ਸੁੱਗ ਨਹੀਂ ਨਿਕਲੀ ਵੀ ਜਿਹੜੇ ਅਸਲੀ ਸੀਗੇ ਕਿੱਧਰ ਗਏ, ਤੇ ਨਾ ਹੀ ਕਿਸੇ ਸਰਕਾਰ ਨੇ ਬਾਂਹ ਫੜੀ ਹੈਗੀ।
ਹੂੰ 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 ਕਦੇ ਕਦੇ ਜਦੋਂ ਪਿਤਾ ਦੀ ਇਹ ਪ੍ਰਾਪਤੀਆਂ ਦੇਖਦੇ ਹੋ, ਐਡੇ ਐਡੇ ਵੱਡੇ ਵੱਡੇ ਲੀਡਰਾਂ ਤੋਂ ਮਾਨ ਸਨਮਾਨ ਹੋਇਆ ਹੈ, ਰੋਣਾ ਨਿਕਲਦਾ ਤੁਹਾਡਾ?
ਤੇ ਬਸ ਹੁਣ ਵੀ ਮੈਂ ਬੜੇ ਭਰੇ ਮਨ ਨਾਲ ਹੀ ਕਹਿ ਰਿਹਾ ਵੀ ਬਸ ਇੱਕ ਕੰਟਰੋਲ ਜਿਹਾ ਕਰੀ ਬੈਠਾਂਗਾ ਕਿ ਦੇਖੋ ਜਿਹੜੇ ਆ ਸਰਟੀਫਿਕੇਟ ਨੇ, ਇਹਨਾਂ ਦੀ ਕੀਮਤ ਜ਼ੀਰੋ ਬਣਾਤੀ ਸਰਕਾਰਾਂ ਨੇ।
ਹੂੰ ਹੂੰ ਤੁਸੀਂ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਖਿਡਾਰੀ ਨੇ ਹਾਕਮ ਸਿੰਘ, ਉਹਨਾਂ ਦੇ ਬੇਟੇ ਹੋ ਤੁਸੀਂ। ਕੀ ਤੁਸੀਂ ਆਪਣੇ ਬੱਚੇ ਨੂੰ ਅੱਗੇ ਜਾ ਕੇ ਖਿਡਾਰੀ ਬਣਾਓਗੇ, ਜਿਹੜੇ ਹਿਸਾਬ ਨਾਲ ਤੁਹਾਡੀ ਇਹ ਦੁਰਦਸ਼ਾ ਹੋਈ ਪਈ ਹੈ?
ਨਹੀਂ ਦੇਖੋ, ਮੈਂ ਤਾਂ ਜਿਸ ਹਿਸਾਬ ਨਾਲ ਮੈਂ ਆਪਣੇ ਹਾਲਾਤ ਦੇਖੇ ਕਿ ਚੌਂਦੀਆਂ ਛੱਤਾਂ ਦੇ ਵਿੱਚ ਪਲਿਆ ਕਿ ਮੈਂ ਤਾਂ ਬਿਲਕੁਲ ਨਹੀਂ ਇਸ ਚੀਜ਼ ਵੱਲ, ਨਾ ਤਾਂ ਮੈਂ ਖੁਦ ਮੂੰਹ ਕੀਤਾ ਹੈਗਾ ਤੇ ਨਾ ਹੀ ਆਪਣੇ ਬੱਚਿਆਂ ਨੂੰ ਇਸ ਵੱਲ ਕਰਨਾ ਹੈਗਾ, ਕਿਉਂਕਿ ਜਦੋਂ ਕਦਰ ਹੀ ਨਹੀਂ ਹੈਗੀ ਇੱਥੇ ਫਿਰ ਕਰਾਂਗੇ ਕੀ?
ਹੂੰ
ਆ ਤੁਹਾਡੇ ਸਾਹਮਣੇ ਆ, ਬਸ ਸਾਡੇ ਪੱਲੇ ਆਹ ਚੀਜ਼ਾਂ ਰਹਿ ਗਈਆਂ, ਬਸ ਆਹ ਦਿਖਾ ਦਈਦੀ ਆ ਵੀ ਸਾਡੇ ਕੋਲੇ ਆਹ ਨੇ, ਪਰ ਕਿਸੇ ਸਰਕਾਰ ਨੇ ਅੱਜ ਤੱਕ ਸਾਰ ਨਹੀਂ ਲਈ ਹੈਗੀ।
ਹੂੰ।
ਹੁਣ ਤੁਸੀਂ ਅਖੀਰ 'ਚ ਕੀ ਅਪੀਲ ਕਰਨਾ ਚਾਹੁੰਦੇ ਹੋ ਮਾਨ ਸਾਹਿਬ ਨੂੰ ਕਿ ਤੁਹਾਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇ ਅ, ਤੇ ਨੌਕਰੀ ਦਿੱਤੀ ਜਾਵੇ, ਸਰਕਾਰੀ ਨੌਕਰੀ?
ਜੀ, ਮੇਰੀ ਤਾਂ ਬਸ ਮਾਨ ਸਾਹਿਬ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਮੇਰੇ ਵੱਲੋਂ, ਇਹ ਸਾਡੇ ਪੂਰੇ ਪਰਿਵਾਰ ਵੱਲੋਂ, ਕਿ ਸਾਡੇ ਮੇਰੇ ਪਿਤਾ ਜੀ ਸਰਦਾਰ ਹਾਕਮ ਸਿੰਘ ਭੱਠਲ ਨੇ ਜੋ ਪ੍ਰਾਪਤੀਆਂ ਕੀਤੀਆਂ ਨੇ ਖੇਡ ਦੇ ਮੈਦਾਨ ਦੇ ਵਿੱਚ, ਉਹਨਾਂ ਨੇ ਦੋ ਵਾਰੀ ਭਾਰਤ ਵਾਸਤੇ ਗੋਲਡ ਮੈਡਲ ਜਿੱਤੇ ਨੇਗੇ, ਉਹਨਾਂ ਨੂੰ ਧਿਆਨ 'ਚ ਰੱਖਦੇ ਮਾਨ ਸਾਹਿਬ ਸਾਡੀ ਜ਼ਰੂਰ ਸਾਰ ਲੈਣ ਤੇ ਸਾਡੀ ਬਾਂਹ ਫੜੀ ਜਾਵੇ।
ਜੀ। ਹੂੰ। ਹੂੰ।
ਚਲੋ ਪਹਿਲਾਂ ਵਾਲੀਆਂ ਸਰਕਾਰਾਂ ਨੇ ਤਾਂ ਅਣਗੌਲਿਆ ਕਰਤਾ ਵੀ ਚਲੋ ਇਹ ਤਾਂ ਨਵੀਂ ਸਰਕਾਰ ਆਈ ਹੈ, ਤਾਂ ਖੇਡ ਪ੍ਰੇਮੀ ਨੇਗੇ, ਤੇ ਸਾਡੀ ਸਾਰ ਜ਼ਰੂਰ ਲਈ ਜਾਵੇ ਤੇ ਕੋਈ ਛੋਟੀ ਮੋਟੀ ਨੌਕਰੀ ਜ਼ਰੂਰ ਦਿੱਤੀ ਜਾਵੇ ਤਾਂ ਕਿ ਸਾਡੇ ਪਰਿਵਾਰ ਦਾ ਗੁਜ਼ਾਰਾ ਵਧੀਆ ਹੋ ਸਕੇ ਤੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਸਕੀਏ।
ਹੂੰ।